ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਬਹੁਤ ਵੀਰਾਂ ਦੇ ਫੋਨ ਕਾਲ ਵੀ ਆ ਜਾਂਦੇ, ਮੈਸੇਜ ਵੀ ਆ ਜਾਂਦੇ ਕਿ ਜਦੋਂ ਅਸੀਂ ਪਸ਼ੂ ਨੂੰ ਡਰਾਈ ਕਰ ਦਿੰਨੇ ਆ ਤੇ ਉਸ 'ਚ ਕਿਹੜੀ ਕੰਪਨੀ ਦੀਆਂ ਟਿਊਬਾਂ ਭਰਗੇ ਤੇ ਕਿਵੇਂ ਭਰਗੇ। ਉਹਦੇ ਲਈ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਂਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਆਪਦੇ ਫਾਰਮ ਤੇ ਜਿਹੜੀਆਂ ਟਿਊਬਾਂ ਵਰਤਦੇ ਆ ਤੇ ਉਹਦੀ ਆਪਾਂ ਕੰਪਨੀ ਵੀ ਦੱਸਾਂਗੇ, ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਦੇ ਆ ਜੀ। ਬਾਕੀ ਸਭ ਤੋਂ ਪਹਿਲਾਂ ਕੀ ਕਰਨਾ ਕਿ ਪਸ਼ੂ ਨੂੰ ਆਪਾਂ ਡਰਾਈ ਵਾਲੇ ਪਾਸੇ ਨੂੰ ਲੈ ਜਾਣਾ, ਯਾਨੀ 80 ਦਿਨ ਸੂਣ ਤੋਂ ਪਹਿਲਾਂ ਆਪਾਂ ਡਰਾਈ ਵਾਲੇ ਪਾਸੇ ਨੂੰ ਲੈ ਜਾਣਾ ਤੇ 60 ਦਿਨ ਰਹਿੰਦੇ ਰਹਿੰਦੇ ਪਸ਼ੂ ਪ੍ਰੋਪਰ ਡਰਾਈ ਹੋਣਾ ਚਾਹੀਦਾ ਜੀ। ਜਦੋਂ ਦੁੱਧ ਬਹੁਤ ਹੀ ਘੱਟ ਰਹਿ ਜੇ ਜੀ, ਬਿਲਕੁਲ ਥਣਾਂ ਨੂੰ ਖਾਲੀ ਕਰ ਲੈਣਾ ਆਪਾਂ। ਜਦੋਂ ਟਿਊਬਾਂ ਭਰਨ ਸਮੇਂ ਜੀ ਕੱਲੀ ਕੱਲੀ ਬੂੰਦ ਆਪਣੀ ਥਣ ਚੋਂ ਨਿਕਲਣੀ ਚਾਹੀਦੀ ਹੈ, ਚੰਗੀ ਤਰ੍ਹਾਂ ਇਹਨੂੰ ਖਾਲੀ ਕਰ ਲਓ। ਤੇ ਆਪਾਂ ਨੂੰ ਜਿਹੜੇ ਨਾਲ ਟਿਸ਼ੂ ਮਿਲਦੇ ਹੁੰਦੇ ਆ ਜੀ, ਆਪਾਂ ਟਿਸ਼ੂ ਤੁਹਾਨੂੰ ਦਿਖਾਏ ਵੀ ਆ, ਉਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ। ਤੇ ਉਸ ਤੋਂ ਬਾਅਦ ਆਪਾਂ ਕੱਲੇ ਕੱਲੇ ਥਣ 'ਚ ਬਹੁਤ ਆਰਾਮ ਨਾਲ ਟਿਊਬ ਭਰਨੀ ਆ, ਕਾਹਲੀ ਨਹੀਂ ਕਰਨੀ। ਕਈ ਵਾਰ ਜੇ ਆਪਾਂ ਕਾਹਲੀ ਕਰਾਂਗੇ ਤਾਂ ਨੁਕਸਾਨ ਵੀ ਹੋ ਸਕਦਾ ਥਣ ਦਾ। ਆਰਾਮ ਨਾਲ ਟਿਊਬ ਭਰ ਕੇ ਤੇ ਥੋੜ੍ਹੀ ਥੋੜ੍ਹੀ ਥਣ ਦੀ ਮਸਾਜ ਕਰਨੀ ਆ ਤਾਂ ਕਿ ਉਹਦੇ 'ਚ ਦਵਾਈ ਦੀ ਗੰਢ ਵਗੈਰਾ ਨਾ ਬਣ ਜੇ ਜੀ। ਇਹਦਾ ਟਿਊਬ ਭਰਨ ਦਾ ਫਾਇਦਾ ਬਹੁਤ ਹੋ ਜਾਂਦਾ ਵੀਰੇ। ਮੰਨ ਲਓ ਆਪਣਾ ਪਿਛਲੇ ਸੂਏ ਥਣ ਘੱਟ ਗਿਆ ਜੀ ਜਾਂ ਥਣ ਹਾਰਡ ਹੋ ਗਿਆ, ਤਾਂ ਉਸ ਤਰ੍ਹਾਂ ਦੇ ਹਾਲਾਤ ਵਿੱਚ ਜੀ ਬਹੁਤ ਵਧੀਆ ਕੰਮ ਕਰਦੀ ਆ। ਆਉਂਦੇ ਸੂਏ ਨੂੰ ਥਣ ਵੀ ਆਪਣਾ ਪੂਰਾ ਹੋਇਆ ਹੋਊਗਾ ਜੀ, ਤੇ ਜੇ ਹਾਰਡ ਆ ਤਾਂ ਉਹ ਸੌਫਟ ਹੋ ਜਾਊਗਾ ਜੀ। ਇਹ ਖਾਸ ਕਰਕੇ ਗਾਈਆਂ ਦੇ ਭਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਜੀ। ਬਾਕੀ ਆਪਾਂ ਜਿਹੜੀਆਂ ਟਿਊਬਾਂ ਵਰਤਦੇ, ਆਪਾਂ ਕਿਸੇ ਕੰਪਨੀ ਨੂੰ ਨਹੀਂ ਪ੍ਰਮੋਟ ਕਰ ਰਹੇ, ਆਪਾਂ ਜਿਹੜੀ ਵਰਤਦੇ ਆਪਾਂ ਤੁਹਾਨੂੰ ਉਹੀ ਦੱਸਾਂਗੇ ਜਿਹਦੇ ਰਿਜ਼ਲਟ ਬਹੁਤ ਵਧੀਆ ਨੇ। ਉਹ ਐਂਡ 'ਚ ਆਪਾਂ ਟਿਊਬ ਦੀ ਕੰਪਨੀ ਵੀ ਤੁਹਾਨੂੰ ਦਿਖਾ ਦਾਂਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਵੇਂ ਆਪਾਂ ਸਟੈਪ ਬਾਏ ਸਟੈਪ ਟਿਊਬਾਂ ਕੱਲੇ ਕੱਲੇ ਥਣ 'ਚ ਭਰਤੀਆਂ ਨੇ ਜੀ, ਦੇਖ ਸਕਦੇ ਹੋ ਤੁਸੀਂ। ਤੇ ਕਾਹਲੀ ਨਹੀਂ ਕਰਨੀ, ਧਿਆਨ ਨਾਲ ਪ੍ਰੋਪਰ ਥਣਾਂ ਨੂੰ ਬੈਕਟੀਰੀਆ ਮੁਕਤ ਕਰਕੇ ਟਿਸ਼ੂ ਨਾਲ ਜੀ, ਕਿਉਂਕਿ ਜੇ ਆਪਣੇ ਥਣ 'ਤੇ ਮਿੱਟੀ ਘੱਟਾ ਜਾਂ ਗੰਦਗੀ ਲੱਗੀ ਹੋਊਗੀ ਤੇ ਉਹਦੇ ਨਾਲ ਮਸਟਾਈਟਸ ਦੀ ਪ੍ਰੋਬਲਮ ਆ ਸਕਦੀ ਹੈ ਜੀ। ਆਹ ਟਿਊਬ ਦੀ ਕੰਪਨੀ ਆ, ਨੋਟ ਕਰ ਸਕਦੇ ਹੋ ਤੁਸੀਂ। ਆਪਾਂ ਇਹ ਭਰਦੇ ਆ, ਤੁਸੀਂ ਜਿਹੜੀ ਕੰਪਨੀ ਨੂੰ ਪਸੰਦ ਕਰਦੇ, ਤੁਹਾਨੂੰ ਵਧੀਆ ਰਿਜ਼ਲਟ ਮਿਲਦੇ, ਤੁਸੀਂ ਆਪਦਾ ਕੋਈ ਵੀ ਵਧੀਆ ਕੰਪਨੀ ਦੀ ਟਿਊਬ ਲੈ ਸਕਦੇ ਆ ਜੀ। ਬਾਕੀ ਲਗਭਗ 60 ਦਿਨ ਸੂਣ ਤੋਂ ਪਹਿਲਾਂ ਇਹ ਟਿਊਬਾਂ ਭਰ ਦੇਣੀਆਂ ਚਾਹੀਦੀਆਂ ਨੇ ਜੀ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਪਸ਼ੂ ਡਰਾਈ ਕਰ ਲਿਓ, ਜਿਵੇਂ ਹੌਲੀ ਹੌਲੀ ਦੁੱਧ ਘਟਾ ਲਿਓ। ਕਿਸੇ ਪਸ਼ੂ ਦਾ ਦੁੱਧ ਜ਼ਿਆਦਾ ਵੀ ਹੈ ਤਾਂ ਉਹਨੂੰ ਦੋ ਡੰਗ ਬਾਅਦ ਚਵਾਈ ਕਰ ਦਿਓ, ਫਿਰ ਤਿੰਨ ਡੰਗ ਬਾਅਦ ਕਰ ਦਿਓ, ਫਿਰ।